ਸਾਰੀਕਰਨ ਕਮਿਸ਼ਨ ਕਰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡਿਊਟੀ ਤੇ ਕਾਰਪੋਰੇਟ ਦੇ ਪਿੱਠ ਤੇ ਖੜੀਆਂ ਸਰਕਾਰਾਂ ਮੁਰਦਾਬਾਦ।
ਜਿਹੜਾ W T O ਨੇ ਇੱਕ ਮੀਟਿੰਗ ਹੋ ਰਹੀ ਹੈ ਯੂ ਏ ਈ ਕੰਟਰੀ ਦੇ ਵਿੱਚ, ਉਹਦੇ ਵਿੱਚ ਵਿਸ਼ਵ ਵਪਾਰ ਸੰਸਥਾ ਦਾ ਅੱਜ ਜੋ ਵੀ ਉਹ ਮੀਟਿੰਗ ਹੋਊਗੀ, ਉਸ ਤੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਗਏ ਸੀ ਉਹ ਵੀ W T O ਦੇ ਅਧੀਨ ਸੀਗੇ। ਅੱਜ ਕਿਸਾਨਾਂ ਨੂੰ ਇਹ ਖਦਸ਼ਾ ਕਿ ਉਸ ਤੋਂ ਵੀ ਘਾਤਕ ਬਿੱਲ ਦੁਬਾਰਾ ਇਹ W T O ਦੇ ਮੀਟਿੰਗ ਦੇ ਵਿੱਚ ਲਿਆ ਕੇ ਹੋ ਸਕਦਾ ਹੈ ਕਿ ਕਿਸਾਨਾਂ ਤੇ ਪੰਜਾਬ ਇੰਡੀਆ ਸਰਕਾਰ ਵੀ ਦੁਬਾਰਾ ਨਾ ਥੋਪ ਦੇਵੇ।
ਅੱਛਾ ਬਲਦੇਵ ਸਿੰਘ ਜੀ, ਐਮ ਐਸ ਪੀ ਦਾ ਜਿਹੜਾ ਹੈਗਾ, ਇਹਦਾ ਕੀ ਫੁੱਲ ਫਾਰਮ ਕੀ ਹੈ ਸਰ?
ਫੁੱਲ ਫਾਰਮ ਜੀ, ਇਹ ਇੱਕ ਸਵਾਮੀਨਾਥਨ ਹੋਏ ਆ ਜਿਹੜੇ ਬਹੁਤ ਪੜ੍ਹੇ ਲਿਖੇ ਸੀ, ਉਹਨਾਂ ਨੇ ਇਹ ਸਵਾਮੀਨਾਥਨ ਨੇ ਰਿਪੋਰਟ ਬਣਾਈ ਸੀ ਸੀ ਟੂ ਪਲੱਸ ਫਿਫਟੀ। ਇਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਆ ਜਾਂਦਾ ਏ ਟੂ, ਜਿਹੜੇ ਖੇਤੀ ਦੀਆਂ ਲਾਗਤਾਂ, ਜਿਹਦੇ ਵਿੱਚ ਟਰੈ- ਜਿਵੇਂ ਅੱਜ ਕੱਲ੍ਹ ਦੀ ਖੇਤੀ ਦੇ ਵਿੱਚ ਟਰੈਕਟਰ ਦੇ ਖਰਚੇ ਔਰ ਬੀਜ ਦੇ ਖਰਚੇ, ਖਾਦ ਦੇ ਖਰਚੇ, ਹੋਰ ਜਿੰਨੇ ਵੀ ਖਰਚੇ ਆ ਜਾਂਦੇ ਆ ਪਹਿਲੋਂ ਪਹਿਲ ਉਹ ਆ ਜਾਂਦੇ ਆ ਏ ਟੂ ਦੇ ਵਿੱਚ। ਔਰ ਦੂਸਰੇ ਨੰਬਰ ਤੇ ਆ ਜਾਂਦੀ ਹੈ ਐਫ ਐਲ, ਜਿਹੜਾ ਕਿ ਇੰਗਲਿਸ਼ ਦੇ ਵਿੱਚ ਉਹਨੂੰ ਫੈਮਿਲੀ ਲੇਬਰ ਬੋਲਿਆ ਜਾਂਦਾ ਤੇ ਪੰਜਾਬੀ ਦੇ ਵਿੱਚ ਉਹਨੂੰ ਇੱਕ ਘਰ ਦੀ ਦਿਹਾੜੀ। ਉਹ ਜਿਹੜੀ ਆ ਜਿਵੇਂ ਕਿ ਸਾਡੇ ਬਾਲ ਬੱਚੇ ਜਾਂ ਸਾਡੀ ਮਾਤਾ ਪਿਤਾ ਜਾਂ ਸਾਡੇ ਭੈਣ ਭਰਾ ਜੋ ਵੀ ਖੇਤੀ ਦੇ ਵਿੱਚ ਉਹ ਕਰਦੇ ਆ, ਉਹਨੂੰ ਇੱਕ ਲੇਬਰ ਦੀ ਦਿਹਾੜੀ ਗਿਣਿਆ ਜਾਂਦਾ ਹੈ। ਕਿ ਉਸ ਤੋਂ ਬਾਅਦ ਆ ਜਾਂਦਾ C two C two C two plus fifty. Fifty percent ਦਾ ਮਤਲਬ ਹੁੰਦਾ ਵੀ ਜੋ ਤੁਹਾਡੇ ਦਿਹਾੜੀ ਦੇ ਖਰਚੇ, ਜੋ ਸਾਰੇ ਖਰਚੇ ਗਿਣ ਕੇ ਉਸ ਤੋਂ ਪਲੱਸ ਪੰਜਾਹ ਪਰਸੈਂਟ ਉਹਦੀ ਬਚਤ ਦੇਣੀ ਬਣਦੀ ਆ। ਇਸ ਨੂੰ ਰਿਪੋਰਟ ਨੂੰ ਪੇਸ਼ ਕੀਤਾ ਸੀਗਾ ਸਵਾਮੀਨਾਥਨ ਨੇ, ਇਸੇ ਕਰਕੇ ਕਿ ਜਿਹੜੇ ਕਿਸਾਨੀ ਆ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਫੁੱਲਤ ਹੋ ਸਕੇ ਔਰ ਕਾਮਯਾਬ ਹੋ ਸਕੇ ਔਰ ਕਰਜ਼ਾਈ ਨਾ ਹੋਵੇ।
ਇਹ ਕਦੋਂ ਜਿਹੜਾ ਸਟਾਰਟ ਹੋਇਆ ਸੀ? ਜੇ ਆਪਾਂ ਇਹਦੀ ਗੱਲ ਕਰਨੇ ਐਮਐਸਪੀ, ਜੋ ਸਵਾਮੀਨਾਥਨ ਕਿਹੜੇ ਸੰਨ ਦੇ ਵਿੱਚ ਸ਼ੁਰੂ ਕੀਤਾ, ਇਹ ਕਿਹੜੀ ਸਰਕਾਰ ਵੱਲੋਂ ਕਰਾਇਆ ਗਿਆ?
ਇਹ ਸਰਕਾਰ ਉੱਨੀ ਸੌ ਅੱਠ ਦੇ ਵਿੱਚ ਤਕਰੀਬਨ ਇਹਨਾਂ ਨੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਵਾਮੀਨਾਥਨ ਨੇ ਰਿਪੋਰਟ ਪਹਿਲਾਂ ਹੀ ਬਣਾ ਦਿੱਤੀ ਸੀ ਔਰ ਜਿਹੜੀ ਸਰਕਾਰ ਸੀ ਉਹਨੇ ਦਸ ਦੇ ਵਿੱਚ ਇਹ ਲਾਗੂ ਕੀਤੀ ਨਹੀਂ, ਉਹਨੂੰ ਬੈਕਫੁੱਟ ਤੇ ਸਿੱਟ ਦਿੱਤਾ।
ਦੋ ਹਜ਼ਾਰ ਅੱਠ ਦੇ ਵਿੱਚ,
ਦਸ ਦੇ ਵਿੱਚ।
ਦੇਖੋ ਜੀ, ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਦੇ ਵਿੱਚ W T A ਦਾ ਵਿਰੋਧ ਕਰਕੇ ਤੇ ਜਿਹੜਾ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸੈਂਕੜੇ ਹੀ ਟਰੈਕਟਰ ਲਿਆ ਕੇ ਨੈਸ਼ਨਲ ਹਾਈਵੇ ਤੇ ਖੜੇ ਕਰਕੇ W T A ਦਾ ਵਿਰੋਧ ਕਰ ਰਹੇ ਹਾਂ। ਮੰਗ ਕਰ ਰਹੇ ਹਾਂ ਕਿ ਭਾਰਤ ਨੂੰ W T O ਦੇ ਸੈਕਟਰ 'ਚ ਬਾਹਰ ਆਏ ਤੇ ਭਾਰਤੀ ਕਿਸਾਨੀ ਨੂੰ ਪ੍ਰਫੁੱਲਤ ਕਰੇ।
ਮੰਗਾਂ ਕੀ ਹੈਗੀਆਂ?
ਮੰਗਾਂ ਅੱਜ ਦੀ ਸਾਡੀ ਜਿਹੜੀ ਮੁੱਖ ਮੰਗ ਇਹ ਹੈ ਕਿ ਜਿਹੜੀਆਂ W T O ਦੇ ਵਿੱਚ ਸਾਡਾ ਦੇਸ਼ ਹੈ ਉਹ ਬਾਹਰ ਆਏ। ਇਸ ਤੋਂ ਨਾਲ ਜਿਹੜੀ ਸਾਡੀ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ, ਜਿਹੜਾ ਅਸੀਂ ਪਿੱਛੇ ਤੇਰਾਂ ਦਿਨ ਤੇਰਾਂ ਮਹੀਨੇ ਦਿੱਲੀ ਦੇ ਅੰਦੋਲਨ ਲੜ ਕੇ ਆਏ ਆ, ਉਸ ਸਮੇਂ ਕੇਂਦਰ ਸਰਕਾਰ ਨੇ ਸਾਨੂੰ ਲਿਖਤੀ ਵਾਅਦੇ ਕੀਤੇ ਸੀ ਕਿ ਆਹ ਤੁਹਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਤਾਂ ਉਹ ਕੇਂਦਰ ਸਰਕਾਰ ਕਿਤੇ ਸਾਡੇ ਕਿਸਾਨਾਂ ਨਾਲ ਵਾਅਦਾ ਖਿਲਾਫੀ ਕਰਕੇ ਉਹ ਮੰਗਾਂ ਤੋਂ ਮੁੱਕਰ ਗਈ ਹੈ। ਤੇ ਅੱਜ ਅਸੀਂ ਦੂਸਰੇ ਦਾ ਉਹਦਾ ਜਿਹੜਾ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ, ਜਿਹੜਾ ਅੱਜ ਅਸੀਂ ਇੱਥੇ ਟਰੈਕਟਰ ਖੜੇ ਕਰਕੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਤੇਰਾਂ ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਮਹਾ ਪੰਚਾਇਤ ਕਰਕੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਲਾਮਬੰਦ ਕਰਕੇ ਅਗਲੇ ਜਿਹੜੀ ਅੰਦੋਲਨ ਦੀ ਰੂਪਰੇਖਾ ਬਣਾ ਰਹੇ ਹਾਂ।
ਕੀ ਨਾਮ ਹੈ ਸਰ ਤੁਹਾਡਾ?
ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਪੋਜੋਕੇ।
ਬਹੁਤ ਬੁਰਾ ਹੋਇਆ ਜੀ ਤੇ ਅਸੀਂ ਉਹਦਾ ਵਿਰੋਧ ਵਿਰੋਧ ਵੀ ਕਰਦੇ ਆਏ ਹਾਂ। ਪਿਛਲਾ ਹਫਤਾ ਤਕਰੀਬਨ ਸਾਰਾ ਅਸੀਂ ਵਿਰੋਧ ਵਜੋਂ ਮਨਾਇਆ ਤੇ ਪਰਸੋਂ ਵੀ ਅਸੀਂ ਜਿਹੜਾ ਝੰਡਾ ਮਾਰਚ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦੀ ਲਈ ਪਿੰਡਾਂ ਦੇ ਵਿੱਚ ਨਿਕਲਾਂਗੇ ਕਾਲੇ ਝੰਡੇ ਤੇ ਕਿਸਾਨ ਯੂਨੀਅਨ ਦੇ ਝੰਡੇ ਲੈ ਕੇ। ਉਹਦੇ ਵਿੱਚ ਵੀ ਅਪੀਲ ਹੈ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣ। ਉਸ ਤੋਂ ਬਾਅਦ ਜਿਹੜਾ ਚੌਦਾਂ ਤਰੀਕ ਨੂੰ, ਚੌਦਾਂ ਮਾਰਚ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜਾ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਪ੍ਰੋਟੈਸਟ ਕਰਾਂਗੇ। ਉੱਥੇ ਅਸੀਂ ਮਹਾਂ ਪੰਚਾਇਤ ਕਰਾਂਗੇ ਤੇ ਉੱਥੇ ਅਸੀਂ ਜਿਹੜੇ ਸਾਰੇ ਦੇਸ਼ ਦੇ ਕਿਸਾਨਾਂ ਨੂੰ ਇਕੱਠਾ ਕਰਕੇ ਮੋਦੀ ਸਰਕਾਰ ਦੀ ਜਿਹੜੀ ਹੈ ਮਤਲਬ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਉਹਨੂੰ ਨੰਗਿਆਂ ਕਰਾਂਗੇ ਤੇ ਇਹਨੂੰ ਗੋਡਿਆਂ ਪੰਨ ਕਰਨ ਦੀ ਕੋਸ਼ਿਸ਼ ਕਰਾਂਗੇ। ਜਤਿੰਦਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਵਿੱਤ ਸਕੱਤਰ ਜੀ।